ਕੈਨੇਡਾ ਦੇ ਪੱਛਮ ਨੂੰ ਪੂਰਬ ਨਾਲ ਜੋੜਦਾ ਆ 7000 ਕਿਲੋਮੀਟਰ ਲੰਮਾ ਟਰਾਂਸ ਕੈਨੇਡੀਅਨ Highway, ਤੇ ਇਸ Highway ਦਾ ਬ੍ਰਿਟਿਸ਼ ਕੋਲੰਬੀਆ ਵਿੱਚ ਪੈਂਦਾ ਆ 700 ਕਿਲੋਮੀਟਰ ਦਾ ਟੋਟਾ, ਜੋ ਜੋੜਦਾ ਆ ਪ੍ਰਿੰਸ ਜਾਰਜ ਨੂੰ ਪ੍ਰਿੰਸ ਰੂਪਰਟ ਦੇ ਨਾਲ। ਦੋਨਾਂ ਪਾਸਿਓਂ ਉੱਚੇ ਉੱਚੇ ਪਹਾੜਾਂ ਤੇ ਘਣੇ ਜੰਗਲਾਂ ਨਾਲ ਘਿਰੇ ਇਸ Highway ਨੂੰ Highway 16 ਜਾਂ ਫਿਰ Yellowhead highway ਵੀ ਕਹਿ ਦਿੱਤਾ ਜਾਂਦਾ। ਪਰ ਇਸ Highway ਦਾ ਇੱਕ ਹੋਰ ਨਾਮ ਬਹੁਤ ਪ੍ਰਚਲਿਤ ਆ ਤੇ ਇਹ ਨਾਮ ਹੈਗਾ ਆ Highway of tears, ਕਿਉਂਕਿ ਇਸ Highway ਤੇ 1970 ਤੋਂ ਲੈ ਕੇ ਹੁਣ ਤੱਕ 50 ਦੇ ਕਰੀਬ ਔਰਤਾਂ ਲਾਪਤਾ ਹੋ ਚੁੱਕੀਆਂ, ਜੋ ਆਪਣੇ ਪਿੱਛੇ ਛੱਡ ਗਈਆਂ ਆਪਣੇ ਪਰਿਵਾਰਾਂ ਦੀਆਂ ਅੱਖਾਂ ਵਿੱਚ ਅੱਥਰੂ ਤੇ ਉਹਨਾਂ ਦੇ ਮੂੰਹ ਤੇ ਸਿਰਫ ਇੱਕੋ ਸਵਾਲ ਕਿ ਆਖਰ ਕੀ ਵਾਪਰਿਆ ਇਹਨਾਂ ਔਰਤਾਂ ਦੇ ਨਾਲ। ਇਹਨਾਂ ਵਿੱਚੋਂ ਕੁਝ ਦੀਆਂ ਲਾਸ਼ਾਂ ਮਿਲੀਆਂ ਤੇ ਬਹੁਤ ਵੱਡੀ ਗਿਣਤੀ ਅੱਜ ਵੀ ਲਾਪਤਾ ਆ। ਤੇ ਇਹਨਾਂ ਸਾਰੀਆਂ ਵਾਰਦਾਤਾਂ ਵਿੱਚੋਂ ਸਿਰਫ ਇੱਕ ਕੇਸ ਇਦਾਂ ਦਾ ਆ ਜਿੱਥੇ ਇਹ ਪਤਾ ਲੱਗ ਸਕਿਆ ਕਿ ਕਾਤਲ ਅਸਲ ਵਿੱਚ ਕੌਣ ਆ। ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰੂੰਗਾ ਉਹਨਾਂ ਕਾਰਨਾਂ ਦੀ ਜਿਨ੍ਹਾਂ ਕਰਕੇ ਇੱਕ ਤੋਂ ਬਾਅਦ ਇੱਕ ਇਸ Highway ਤੋਂ ਔਰਤਾਂ ਗਾਇਬ ਹੁੰਦੀਆਂ ਰਹੀਆਂ, ਪਰ ਨਾ ਹੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਤੇ ਨਾ ਹੀ ਮੀਡੀਆ ਨੇ ਇਹਨਾਂ ਦੀ ਆਵਾਜ਼ ਚੁੱਕੀ। ਗੱਲ ਕਰਾਂਗੇ ਕਿ ਜੋ ਕੁਝ ਇਹਨਾਂ ਔਰਤਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਹੋਇਆ, ਕਿਵੇਂ ਉਹਦੇ ਤਾਰ ਕੈਨੇਡਾ ਦੀ 200 ਸਾਲ ਪੁਰਾਣੀ ਹਿਸਟਰੀ ਦੇ ਨਾਲ ਜੁੜੇ ਆ। ਨਜ਼ਰ ਮਾਰਾਂਗੇ ਗਾਇਬ ਹੋਣ ਵਾਲੀਆਂ ਕੁਝ ਔਰਤਾਂ ਦੀ ਕਹਾਣੀ ਤੇ ਨਾਲੇ ਗੱਲ ਕਰਾਂਗੇ ਉਹਨਾਂ ਹਾਲਾਤਾਂ ਦੀ ਜਿਨ੍ਹਾਂ ਤੋਂ ਮਜਬੂਰ ਹੋ ਕੇ ਇਹਨਾਂ ਨੂੰ ਇਸ Highway ਦੇ ਉੱਤੇ ਇਕੱਲੇ ਜਾਣ ਤੇ ਮਜਬੂਰ ਹੋਣਾ ਪਿਆ, ਜਿੱਥੇ ਕੁਝ ਇਦਾਂ ਦੇ ਲੋਕ ਫਿਰਦੇ ਸੀ ਜੋ ਇਕੱਲੀਆਂ ਫਿਰਦੀਆਂ ਔਰਤਾਂ ਦੀ ਭਾਲ ਵਿੱਚ ਹੁੰਦੇ ਸੀ, ਜੋ ਇਹਨਾਂ ਨੂੰ ਗੱਡੀ ਵਿੱਚ ਲਿਫਟ ਦੇਣ ਦੇ ਬਹਾਨੇ ਬਿਠਾ ਲੈਂਦੇ, ਜਿਸ ਤੋਂ ਬਾਅਦ ਇਹ ਔਰਤਾਂ ਹਮੇਸ਼ਾ ਲਈ ਗਾਇਬ ਹੋ ਜਾਂਦੀਆਂ। ਜਦੋਂ ਗੋਰੇ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਇੱਥੋਂ ਤੱਕ ਕਿ ਆਸਟ੍ਰੇਲੀਆ ਵਰਗੇ ਦੇਸ਼ਾਂ ਵਿੱਚ ਆਉਣੇ ਸ਼ੁਰੂ ਹੋਏ ਤੇ ਇਹਨਾਂ ਵੱਲੋਂ ਜੋ ਕੁਝ ਵੀ ਇੱਥੋਂ ਦੇ ਮੂਲ ਨਿਵਾਸੀਆਂ ਨਾਲ ਕੀਤਾ ਗਿਆ, ਉਹਦੇ ਵਿੱਚ ਤੁਹਾਨੂੰ ਬਹੁਤ ਹੀ ਸਮਾਨਤਾ ਦਿਖੂਗੀ। ਇਹਨਾਂ ਦੇਸ਼ਾਂ ਦੇ ਮੂਲ ਨਿਵਾਸੀਆਂ ਨੂੰ ਇੰਗਲਿਸ਼ ਦੇ ਵਿੱਚ ਇੰਡੀਜਨਸ ਜਾਂ ਫਿਰ ਐਬੋਰੀਜਨਲ ਕਹਿ ਦਿੱਤਾ ਜਾਂਦਾ। ਜਦੋਂ ਗੋਰੇ ਪਹਿਲੀ ਵਾਰ ਇਹਨਾਂ ਦੇਸ਼ਾਂ ਵਿੱਚ ਆਉਣੇ ਸ਼ੁਰੂ ਹੋਏ ਤੇ ਆਪਣੇ ਨਾਲ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਲੈ ਕੇ ਆਏ, ਜਿਹੜੀਆਂ ਇਹਨਾਂ ਦੇਸ਼ਾਂ ਦੇ ਇੰਡੀਜਨਸ ਲੋਕਾਂ ਨੇ ਕਦੀ ਵੀ ਨਹੀਂ ਵੇਖੀਆਂ, ਜਿਸ ਕਰਕੇ ਇਹਨਾਂ ਬਿਮਾਰੀਆਂ ਨਾਲ ਲੱਖਾਂ ਦੀ ਗਿਣਤੀ ਵਿੱਚ ਇੰਡੀਜਨਸ ਲੋਕਾਂ ਦੀਆਂ ਮੌਤਾਂ ਹੋਈਆਂ। ਫਿਰ ਇਹਨਾਂ ਦੇਸ਼ਾਂ ਵਿੱਚ ਅੰਗਰੇਜ਼ਾਂ ਨੇ ਜ਼ਮੀਨਾਂ 'ਤੇ ਕਬਜ਼ੇ ਕਰਨ ਲਈ ਕਈ ਤਰ੍ਹਾਂ ਦੇ ਲੈਂਡ ਐਕਟ ਬਣਾਏ ਤੇ ਜੋ ਬਚੀ ਖੁਚੀ ਪੋਪੂਲੇਸ਼ਨ ਰਹਿ ਗਈ ਸੀ, ਉਹਨਾਂ ਦੇ ਫੈਮਿਲੀ ਸਟਰਕਚਰ ਨੂੰ ਖਤਮ ਕਰਨ ਲਈ ਇਹ ਮੂਲ ਨਿਵਾਸੀਆਂ ਦੇ ਬੱਚਿਆਂ ਨੂੰ ਅਲੱਗ ਕਰਕੇ ਗੋਰਿਆਂ ਨਾਲ ਮਿਕਸ ਕਰਨ ਲਈ ਸਪੈਸ਼ਲ ਸਕੂਲਾਂ ਵਿੱਚ ਭੇਜਿਆ ਜਾਣ ਲੱਗਾ ਤੇ ਕੈਨੇਡਾ ਵਿੱਚ ਇਹਨਾਂ ਸਕੂਲਾਂ ਨੂੰ ਰੈਜ਼ੀਡੈਂਸ਼ੀਅਲ ਸਕੂਲ ਕਿਹਾ ਜਾਂਦਾ। ਇੰਡੀਜਨਸ ਬੱਚਿਆਂ ਨੂੰ ਉਹਨਾਂ ਦੀਆਂ ਫੈਮਲੀਆਂ ਨਾਲੋਂ ਜ਼ਬਰਦਸਤੀ ਅਲੱਗ ਕਰਕੇ ਗੋਰਿਆਂ ਨੂੰ ਦੇ ਦਿੱਤਾ ਜਾਂਦਾ ਸੀ ਤਾਂ ਕਿ ਉਹ ਰਹਿਣ ਸਹਿਣ ਦਾ ਯੂਰੋਪੀਅਨ ਢੰਗ ਤਰੀਕਾ ਸਿੱਖ ਸਕਣ। ਇਹਨਾਂ ਰੈਜ਼ੀਡੈਂਸ਼ੀਅਲ ਸਕੂਲਾਂ ਅਤੇ ਗੋਰਿਆਂ ਦੇ ਘਰਾਂ ਵਿੱਚ ਇਹਨਾਂ ਬੱਚਿਆਂ ਨੂੰ ਕਈ ਤਰ੍ਹਾਂ ਦੇ ਅਬਿਊਜ਼ ਦਾ ਸਾਹਮਣਾ ਕਰਨਾ ਪੈਂਦਾ ਤੇ ਇਹ ਕੰਮ ਇਹਨਾਂ ਦੀਆਂ ਕਈ ਪੀੜ੍ਹੀਆਂ ਤੱਕ ਚੱਲਿਆ, ਜਿਸ ਕਰਕੇ ਇਹਦੇ ਜਿਹੜੇ ਮਾੜੇ ਇਫੈਕਟ ਸੀਗੇ ਉਹ ਤੁਹਾਨੂੰ ਅੱਜ ਵੀ ਦਿਖ ਜਾਂਦੇ ਆ। 2022 ਵਿੱਚ ਕੈਨੇਡੀਅਨ ਪਾਰਲੀਮੈਂਟ ਵਿੱਚ ਕੈਨੇਡਾ ਦੀ ਸਰਕਾਰ ਨੇ ਇਹ ਗੱਲ ਮੰਨੀ ਕਿ 1880 ਤੋਂ ਲੈ ਕੇ 1990 ਤੱਕ ਕਰੀਬ 1.5 ਲੱਖ ਇੰਡੀਜਨਸ ਬੱਚੇ ਉਹਨਾਂ ਦੇ ਪਰਿਵਾਰਾਂ ਨਾਲੋਂ ਅਲੱਗ ਕੀਤੇ ਗਏ ਤੇ ਆਪਣੇ ਪਰਿਵਾਰਾਂ ਨਾਲੋਂ ਅਲੱਗ ਕੀਤੇ ਜਾਣ ਦਾ ਸਭ ਤੋਂ ਮਾੜਾ ਪਰਿਣਾਮ ਇਹ ਨਿਕਲਿਆ ਕਿ ਅੱਜ ਵੀ ਇੰਡੀਜਨਸ ਕਮਿਊਨਿਟੀਜ਼ ਵਿੱਚ ਘਰੇਲੂ ਹਿੰਸਾ, unemployment, drug use, crime rate ਬਾਕੀ ਕਮਿਊਨਿਟੀਜ਼ ਨਾਲੋਂ ਜ਼ਿਆਦਾ ਹੁੰਦਾ।
ਜੇ ਪੋਪੂਲੇਸ਼ਨ ਵੇਖੀ ਜਾਵੇ ਤੇ ਕੈਨੇਡਾ ਵਿੱਚ ਟੋਟਲ ਪੋਪੂਲੇਸ਼ਨ ਦਾ ਸਿਰਫ 5% ਉੱਥੋਂ ਦੇ ਇੰਡੀਜਨਸ ਲੋਕ ਰਿਪਰੈਜ਼ੈਂਟ ਕਰਦੇ ਆ, ਪਰ ਜੇਲ੍ਹਾਂ ਵਿੱਚ ਬੰਦ ਕੈਦੀਆਂ ਵਿੱਚ 28% ਗਿਣਤੀ ਇੰਡੀਜਨਸ ਲੋਕਾਂ ਦੀ ਆ। ਤੇ ਇਹਨਾਂ ਕਮਿਊਨਿਟੀਜ਼ ਵਿੱਚ ਕ੍ਰਾਈਮ ਜ਼ਿਆਦਾ ਹੋਣ ਕਰਕੇ ਇਹਨਾਂ ਦਾ ਪੁਲਿਸ ਦੇ ਨਾਲ ਕੰਟੈਕਟ ਵੀ ਜ਼ਿਆਦਾ ਹੁੰਦਾ। ਤੇ ਕੈਨੇਡਾ ਦੀ national police RCMP, Royal Canadian Mounted Police, ਇਹਦੀ ਆਪਣੀ ਹਿਸਟਰੀ ਵੀ ਰੇਸਿਜ਼ਮ ਦੇ ਨਾਲ ਭਰੀ ਪਈ ਆ। ਤੇ ਇਸ ਪੁਲਿਸ ਵੱਲੋਂ ਗੋਰਿਆਂ ਦੀ ਤੇ ਇੰਡੀਜਨਸ ਲੋਕਾਂ ਦੀ ਟਰੀਟਮੈਂਟ ਦੇ ਵਿੱਚ ਇੱਕ ਬਹੁਤ ਵੱਡਾ ਫਰਕ ਨਜ਼ਰ ਆਉਂਦਾ ਜਦੋਂ ਗੱਲ ਆਉਂਦੀ ਆ ਪੁਲਿਸ ਦੀ ਕਾਰਵਾਈ ਦੀ। ਤੇ ਪੁਲਿਸ ਦੇ ਇਸ ਰੇਸਿਸਟ ਰਵੱਈਏ ਦੇ ਚੱਲਦੇ ਹੀ ਭਾਵੇਂ ਕੈਨੇਡਾ ਵਾ ਭਾਵੇਂ ਆਸਟ੍ਰੇਲੀਆ ਵਾ, ਅੱਜ ਵੀ ਤੁਹਾਨੂੰ ਜੇਲ੍ਹਾਂ ਵਿੱਚ ਇੰਡੀਜਨਸ ਕਮਿਊਨਿਟੀ ਦੇ ਲੋਕ ਔਨ ਐਵਰੇਜ ਵੱਧ ਮਿਲ ਜਾਣਗੇ ਜਿਨ੍ਹਾਂ ਨੂੰ ਸਜ਼ਾ ਹੋਈਆਂ। ਪਰ ਜਦੋਂ ਇਹਨਾਂ ਕਮਿਊਨਿਟੀਜ਼ ਦੇ ਨਾਲ ਕ੍ਰਾਈਮ ਹੁੰਦਾ ਵਾ, ਮੰਨ ਲਓ ਕਿਸੇ ਗੋਰੇ ਨੇ ਕਿਸੇ ਇੰਡੀਜਨਸ ਦਾ ਕਤਲ ਕਰਤਾ, ਉਸ ਕੇਸ ਦੇ ਵਿੱਚ ਪੁਲਿਸ ਵੱਲੋਂ ਅਣਗਹਿਲੀ ਕੀਤੀ ਜਾਂਦੀ ਆ ਤੇ ਇਨਵੈਸਟੀਗੇਸ਼ਨ ਨੂੰ ਸੀਰੀਅਸਲੀ ਨਹੀਂ ਲਿਆ ਜਾਂਦਾ। ਤੇ ਕੈਨੇਡਾ ਦੀ ਪੁਲਿਸ RCMP ਵੱਲੋਂ ਜੋ ਕੇਸ ਨਜ਼ਰਅੰਦਾਜ਼ ਕੀਤੇ ਗਏ, ਇਹਨਾਂ ਵਿੱਚ ਹੀ ਆਉਂਦੇ ਆ ਲਾਪਤਾ ਹੋਈਆਂ ਇੰਡੀਜਨਸ ਔਰਤਾਂ ਦੇ ਕੇਸ, ਖਾਸ ਕਰਕੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਵਿੱਚ, ਜਿੱਥੇ ਕੈਨੇਡਾ ਦੇ ਬਾਕੀ ਸਾਰੇ ਪ੍ਰੋਵਿੰਸਾਂ ਨਾਲੋਂ ਵੱਧ ਔਰਤਾਂ ਹਰ ਸਾਲ ਲਾਪਤਾ ਹੁੰਦੀਆਂ। ਤੇ ਇਹਨਾਂ ਲਾਪਤਾ ਹੋਣ ਵਾਲੀਆਂ ਔਰਤਾਂ ਵਿੱਚ ਇੱਕ ਵੱਡੀ ਗਿਣਤੀ ਇੰਡੀਜਨਸ ਔਰਤਾਂ ਦੀ ਹੁੰਦੀ ਆ। ਤੇ ਇੱਥੋਂ ਹੀ ਸ਼ੁਰੂ ਹੁੰਦੀ ਆ ਕਹਾਣੀ Highway 16 ਦੀ। Highway 16 ਨੂੰ Highway of tears ਦਾ ਨਾਮ 1998 ਵਿੱਚ ਦਿੱਤਾ ਗਿਆ ਇੱਕ ਇੰਡੀਜਨਸ ਔਰਤ ਫਲੋਰੈਂਸ ਨਜ਼ੀਲ ਵੱਲੋਂ। ਫਲੋਰੈਂਸ ਨਜ਼ੀਲ ਇਸ ਹਾਈਵੇ ਤੋਂ ਲਾਪਤਾ ਹੋਈਆਂ ਔਰਤਾਂ ਦੇ ਕੇਸਾਂ ਦੀ ਸੁਣਵਾਈ ਲਈ ਸੰਘਰਸ਼ ਕਰਦੀ ਸੀ ਤੇ ਇੱਕ ਰੈਲੀ ਵਿੱਚ ਜਦੋਂ ਇਹਨਾਂ ਲਾਪਤਾ ਔਰਤਾਂ ਦੇ ਪਰਿਵਾਰਾਂ ਵਾਲਿਆਂ ਨੂੰ ਇਹਨੇ ਰੋਂਦੇ ਵੇਖਿਆ ਤੇ ਉਦੋਂ ਇਹਨੇ ਇਸ ਹਾਈਵੇ ਦਾ ਨਾਮ ਰੱਖ ਦਿੱਤਾ Highway of tears. ਇਸ ਹਾਈਵੇ ਤੇ 1970 ਤੋਂ ਲੈ ਕੇ ਹੁਣ ਤੱਕ 50 ਤੋਂ ਵੱਧ ਔਰਤਾਂ ਲਾਪਤਾ ਹੋ ਚੁੱਕੀਆਂ ਵਾ। ਇਹਨਾਂ ਵਿੱਚੋਂ ਕੁਝ ਔਰਤਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ, ਪਰ ਉਹਨਾਂ ਦੇ ਕੇਸਾਂ ਵਿੱਚ ਵੀ ਪੁਲਿਸ ਅੱਜ ਤੱਕ ਪਤਾ ਨਹੀਂ ਲਾ ਸਕੀ ਕਿ ਇਹਨਾਂ ਵਾਰਦਾਤਾਂ ਦੇ ਪਿੱਛੇ ਕਿਹਦਾ ਹੱਥ ਆ। ਤੇ ਕੁਝ ਕੇਸ ਇੱਦਾਂ ਦੇ ਆ ਜਿਨ੍ਹਾਂ ਵਿੱਚ ਪੁਲਿਸ ਨੇ ਰਿਪੋਰਟ ਵੀ ਦਰਜ ਕਰਨੀ ਜ਼ਰੂਰੀ ਨਹੀਂ ਸਮਝੀ। ਪਰ ਇਸ ਹਾਈਵੇ ਤੋਂ ਅਸਲ ਵਿੱਚ ਕਿੰਨੀਆਂ ਔਰਤਾਂ ਗਾਇਬ ਹੋਈਆਂ ਵਾ, ਇਹਦਾ ਨੰਬਰ ਕੋਈ ਨਹੀਂ ਜਾਣਦਾ, ਕਿਉਂਕਿ ਕੁਝ ਇੱਦਾਂ ਦੇ ਕੇਸ ਵੀ ਸਾਹਮਣੇ ਆਏ ਆ ਜਿੱਥੇ ਕਈ ਸਾਲਾਂ ਬਾਅਦ ਹੱਡੀਆਂ ਬਰਾਮਦ ਹੋਈਆਂ, ਪਰ ਜਦੋਂ ਆਇਡੈਂਟੀਫਾਈ ਕੀਤਾ ਗਿਆ ਵਿਕਟਮਸ ਨੂੰ ਤੇ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਔਰਤਾਂ ਦੇ ਪਰਿਵਾਰਾਂ ਵੱਲੋਂ ਅੱਜ ਤੱਕ ਗੁੰਮਸ਼ੁਦਗੀ ਦੀ ਰਿਪੋਰਟ ਹੀ ਦਰਜ ਨਹੀਂ ਕਰਾਈ ਗਈ। ਲੋਕਾਂ ਨੇ ਪੁਲਿਸ ਦੇ ਰਵੱਈਏ ਤੋਂ ਤੰਗ ਆ ਕੇ ਕੇਸ ਰਿਪੋਰਟ ਕਰਨੇ ਵੀ ਜ਼ਰੂਰੀ ਨਹੀਂ ਸਮਝੇ। ਹੁਣ ਆਪਾਂ ਗੱਲ ਕਰਦੇ ਹਾਂ ਕੁਝ ਲਾਪਤਾ ਹੋਈਆਂ ਔਰਤਾਂ ਦੀ। ਸਭ ਤੋਂ ਪਹਿਲਾ ਕੇਸ ਹੈਗਾ ਵਾ 1969 ਵਿੱਚ ਲਾਪਤਾ ਹੋਈ ਗਲੋਰੀਆ ਮੂਡੀ ਦਾ। 27 ਸਾਲਾਂ ਦੀ ਗਲੋਰੀਆ ਮੂਡੀ ਵਿਲੀਅਮਸ ਲੇਕ ਦੇ ਇੱਕ ਬਾਰ ਵਿੱਚੋਂ ਨਿਕਲਦੀ ਦਿਖਾਈ ਦਿੰਦੀ ਆ 25 ਅਕਤੂਬਰ 1969 ਨੂੰ, ਤੇ ਅਗਲੇ ਦਿਨ ਉਹਦੀ ਲਾਸ਼ Highway 16 ਲਾਗੇ ਮਿਲਦੀ ਆ। ਇਹ ਕੇਸ ਅੱਜ ਤੱਕ ਸੋਲਵ ਨਹੀਂ ਹੋਇਆ ਤੇ ਪੁਲਿਸ ਦੇ ਮੁਤਾਬਕ ਇਹ Highway 16 ਦਾ ਪਹਿਲਾ ਕੇਸ ਸੀ। ਦੂਜਾ ਕੇਸ ਜੋ ਅੱਜ ਤੱਕ ਬੰਦ ਪਿਆ ਵਾ, ਉਹ ਹੈਗਾ ਵਾ ਟ੍ਰੇਸੀ ਕਲਿਫਟਨ ਦਾ। ਟ੍ਰੇਸੀ ਕਲਿਫਟਨ ਦੇ ਗਾਇਬ ਹੋਣ ਦੀ ਐਗਜ਼ੈਕਟ ਡੇਟ ਕਿਸੇ ਨੂੰ ਨਹੀਂ ਪਤਾ, ਕਿਉਂਕਿ ਇਸ ਕੇਸ ਦੀ ਰਿਪੋਰਟ ਹੀ ਦਰਜ ਨਹੀਂ ਕਰਾਈ ਗਈ। ਪਰ ਇਹ ਕਿਹਾ ਜਾਂਦਾ ਵਾ ਕਿ ਟ੍ਰੇਸੀ ਕਲਿਫਟਨ 1970 ਵਿੱਚ ਆਪਣੀ ਮਾਂ ਨਾਲ ਕਿਸੇ ਕੋਲੋਂ ਝਗੜਾ ਕਰਕੇ ਘਰੋਂ ਨਿਕਲੀ ਤੇ ਇਹਨੂੰ ਪ੍ਰਿੰਸ ਰੂਪਰਟ ਲਾਗੇ Highway 16 ਤੇ ਤੁਰੇ ਜਾਂਦੇ ਵੇਖਿਆ ਗਿਆ। ਇਹ ਚੱਲੀ ਹੀ ਪ੍ਰਿੰਸ ਰੂਪਰਟ ਤੋਂ 15 ਕਿਲੋਮੀਟਰ ਦੂਰ ਪੈਂਦੇ ਇੱਕ ਟਾਊਨ ਪੋਰਟ ਐਡਵਰਡ ਵੱਲ ਤੇ ਮੰਨਿਆ ਜਾਂਦਾ ਵਾ ਕਿ ਇਹਨੇ Highway 16 ਤੇ ਕਿਸੇ ਗੱਡੀ ਜਾਂ ਟਰੱਕ ਨੂੰ ਹੱਥ ਦੇ ਕੇ ਲਿਫਟ ਮੰਗੀ ਹੋ ਸਕਦੀ ਆ। ਟ੍ਰੇਸੀ ਕਲਿਫਟਨ ਨਾਲ ਕੀ ਵਾਪਰਿਆ, ਇਹਦਾ ਅੱਜ ਤੱਕ ਕੋਈ ਪਤਾ ਨਹੀਂ ਲਾ ਸਕਿਆ ਤੇ ਨਾ ਹੀ ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਨਾ ਹੀ ਅੱਜ ਤੱਕ ਟ੍ਰੇਸੀ ਕਲਿਫਟਨ ਦੀ ਲਾਸ਼ ਮਿਲੀ। ਤੀਜਾ ਕੇਸ ਹੈਗਾ ਵਾ 17 ਸਾਲਾਂ ਦੀ ਹੈਲਨ ਕਲੇਅਰ ਫਰੋਸਟ ਦਾ। ਹੈਲਨ ਫਰੋਸਟ ਆਪਣੇ 18ਵੇਂ ਜਨਮਦਿਨ ਤੋਂ 4 ਦਿਨ ਪਹਿਲਾਂ ਪ੍ਰਿੰਸ ਜਾਰਜ, ਬ੍ਰਿਟਿਸ਼ ਕੋਲੰਬੀਆ ਵਿੱਚੋਂ ਲਾਪਤਾ ਹੁੰਦੀ ਆ। ਇਹਦਾ ਕੁਝ ਦਿਨ ਪਹਿਲਾਂ ਹੀ ਆਪਣੇ ਬॉयਫ੍ਰੈਂਡ ਨਾਲ ਬ੍ਰੇਕਅਪ ਹੋਇਆ ਹੁੰਦਾ ਤੇ ਇਹਦਾ ਇੱਕ ਬੱਚਾ ਵੀ ਸੀ ਜੋ ਇਹਨੇ ਅਡਾਪਸ਼ਨ ਲਈ ਦਿੱਤਾ ਹੁੰਦਾ। 13 ਅਕਤੂਬਰ 1970 ਨੂੰ ਹੈਲਨ ਫਰੋਸਟ ਆਪਣੇ ਘਰੋਂ ਵਾਕ ਕਰਨ ਨਿਕਲਦੀ ਆ ਤੇ ਇਹਨੂੰ ਆਖਰੀ ਵਾਰ Highway 16 ਉੱਤੇ ਤੁਰੇ ਜਾਂਦੇ ਵੇਖਿਆ ਗਿਆ ਹੁੰਦਾ। ਤੇ ਇਸ ਕੇਸ ਦੇ 54 ਸਾਲ ਬਾਅਦ ਵੀ ਅੱਜ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਹੈਲਨ ਫਰੋਸਟ ਕਿੱਥੇ ਗਈ। ਚੌਥਾ ਕੇਸ ਹੈਗਾ ਵਾ 18 ਸਾਲਾਂ ਦੀ ਜੀਨ ਸੈਂਪੇਅਰ ਦਾ। ਜੀਨ ਸੈਂਪੇਅਰ ਨੂੰ 14 ਅਕਤੂਬਰ 1971 ਨੂੰ ਬ੍ਰਿਟਿਸ਼ ਕੋਲੰਬੀਆ ਦੇ ਗਿਟਸੇ ਗੁਕਲਾ ਨਾਮ ਦੀ ਜਗ੍ਹਾ ਤੇ Highway 16 ਉੱਤੇ ਬਣੇ ਇੱਕ ਬ੍ਰਿਜ ਲਾਗੇ ਵੇਖਿਆ ਗਿਆ। ਜੀਨ ਸੈਂਪੀਅਰ ਦੇ ਮਿਸਿੰਗ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਇਹਦਾ ਬॉयਫ੍ਰੈਂਡ ਲਾਪਤਾ ਹੁੰਦਾ, ਪਰ ਜੀਨ ਸੈਂਪੀਅਰ ਦੇ ਗਾਇਬ ਹੋਣ ਤੋਂ ਕੁਝ ਦਿਨ ਬਾਅਦ ਉਹਦੇ ਬॉयਫ੍ਰੈਂਡ ਦੀ ਲਾਸ਼ ਲਾਗੇ ਹੀ ਇੱਕ ਨਦੀ ਵਿੱਚੋਂ ਲੱਭ ਜਾਂਦੀ ਆ। ਤੇ ਇਸ ਕੇਸ ਵਿੱਚ ਕਿਹਾ ਜਾਂਦਾ ਵਾ ਕਿ ਜੀਨ ਸੈਂਪੀਅਰ ਨੂੰ ਉਹਦੇ ਬॉयਫ੍ਰੈਂਡ ਦੇ ਨਾਲ ਹੀ ਕਿਡਨੈਪ ਕੀਤਾ ਗਿਆ ਤੇ ਉਹਦੇ ਬॉयਫ੍ਰੈਂਡ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਤੇ ਇਹਨਾਂ ਨੂੰ ਕਿਡਨੈਪ ਕਰਨ ਵਾਲੇ ਜੋ ਵੀ ਸੀ, ਉਹ ਜੀਨ ਸੈਂਪੀਅਰ ਨੂੰ ਆਪਣੇ ਨਾਲ ਲੈ ਗਏ। ਅਗਲਾ ਕੇਸ ਹੈਗਾ ਵਾ 14 ਸਾਲਾਂ ਦੀ ਮੋਨਿਕਾ ਇਗਨਸ ਦਾ, ਜੋ ਥੋਰਨ ਹਿੱਲ, ਬ੍ਰਿਟਿਸ਼ ਕੋਲੰਬੀਆ ਵਿੱਚ ਰਹਿੰਦੀ ਸੀ। ਦਸੰਬਰ 1974 ਵਿੱਚ Highway 16 ਤੋਂ ਸਕੂਲ ਤੋਂ ਘਰ ਵੱਲ ਜਾਂਦੀ ਮੋਨਿਕਾ ਇਗਨਸ ਰਸਤੇ ਵਿੱਚੋਂ ਲਾਪਤਾ ਹੋ ਜਾਂਦੀ ਆ। 4 ਮਹੀਨੇ ਬਾਅਦ ਅਪ੍ਰੈਲ 1975 ਦੇ ਵਿੱਚ ਮੋਨਿਕਾ ਇਗਨਸ ਦੀ ਲਾਸ਼ ਮਿਲਦੀ ਆ ਲਾਗੇ ਹੀ ਇੱਕ ਘਣੇ ਜੰਗਲ ਦੇ ਵਿੱਚੋਂ। ਤੇ ਇਸ ਕੇਸ ਦੇ ਵਿੱਚ ਵੀ ਕਾਤਲ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਬਾਕੀ ਕੇਸ ਮੈਂ ਡਿਟੇਲ ਵਿੱਚ ਡਿਸਕਸ ਨਹੀਂ ਕਰੂੰਗਾ ਕਿਉਂਕਿ ਕੇਸ ਹੈ ਹੀ ਬਹੁਤ ਜ਼ਿਆਦਾ। ਪਰ 1970 ਤੋਂ ਲੈ ਕੇ ਹੁਣ ਤੱਕ ਅਨਅਫੀਸ਼ੀਅਲ ਕਾਊਂਟ ਹੈਗਾ ਵਾ 40 ਤੋਂ 50 ਦੇ ਵਿੱਚ ਔਰਤਾਂ ਦੇ ਮਿਸਿੰਗ ਹੋਣ ਦਾ। ਤੇ ਇਹ ਨੰਬਰ ਉਹਨਾਂ ਆਰਗੇਨਾਈਜੇਸ਼ਨਸ ਵੱਲੋਂ ਇਕੱਠਾ ਕੀਤਾ ਗਿਆ ਵਾ ਜੋ ਇੰਡੀਜਨਸ ਲੋਕਾਂ ਲਈ ਕੰਮ ਕਰਦੀਆਂ। ਪਰ RCMP ਦਾ ਮੰਨਣਾ ਵਾ ਕਿ ਇਸ Highway 16 ਦੇ ਉੱਤੋਂ ਹੁਣ ਤੱਕ ਸਿਰਫ 18 ਔਰਤਾਂ ਮਿਸਿੰਗ ਹੋਈਆਂ ਵਾ, ਜਿਨ੍ਹਾਂ ਵਿੱਚ 10 ਔਰਤਾਂ ਇੰਡੀਜਨਸ ਕਮਿਊਨਿਟੀ ਦੀਆਂ ਵਾ। ਇਸ ਵੀਡੀਓ ਵਿੱਚ ਅੱਗੇ ਜਦੋਂ ਆਪਾਂ ਪੁਲਿਸ ਦੇ ਰੋਲ ਤੇ ਨਜ਼ਰ ਮਾਰਾਂਗੇ, ਉਦੋਂ ਆਪਾਂ ਡਿਸਕਸ ਕਰਾਂਗੇ ਕਿ ਪੁਲਿਸ ਕਿਉਂ 18 ਕੇਸਾਂ ਨੂੰ ਹੀ Highway 16 ਨਾਲ ਸੰਬੰਧਿਤ ਮੰਨਦੀ ਆ। ਇਸੇ ਹਾਈਵੇ ਤੋਂ ਲਾਪਤਾ ਹੋਣ ਵਾਲਿਆਂ ਵਿੱਚ ਇੱਕ ਇੰਡੀਜਨਸ ਫੈਮਿਲੀ ਦੀ ਕਹਾਣੀ ਵੀ ਆ, ਜੋ ਬੜੇ ਅਜੀਬੋ-ਗਰੀਬ ਹਾਲਾਤ ਦੇ ਵਿੱਚ ਗਾਇਬ ਹੋਏ। ਇਸ ਫੈਮਿਲੀ ਦੇ 4 ਮੈਂਬਰ 2 ਅਗਸਤ 1999 ਦੀ ਸਵੇਰ ਪ੍ਰਿੰਸ ਜਾਰਜ, ਬ੍ਰਿਟਿਸ਼ ਕੋਲੰਬੀਆ ਵਿੱਚ Highway 16 ਤੇ ਇੱਕ ਅਣਪਛਾਤੇ ਬੰਦੇ ਨਾਲ ਗੱਡੀ ਵਿੱਚ ਬਹਿੰਦੇ ਆ ਤੇ ਉਸ ਤੋਂ ਬਾਅਦ ਇਸ ਫੈਮਿਲੀ ਨਾਲ ਕੀ ਹੋਇਆ, ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਾ। ਕਿਹਾ ਜਾਂਦਾ ਵਾ ਕਿ ਗੱਡੀ ਦਾ ਡਰਾਈਵਰ ਇੱਕ ਗੋਰਾ ਸੀ, ਜੋ ਇਸ ਇੰਡੀਜਨਸ ਫੈਮਿਲੀ ਨੂੰ ਇੱਕ ਸੌ ਮਿਲ ਦੇ ਉੱਤੇ ਕੰਮ ਦੇਣ ਦੇ ਬਹਾਨੇ ਆਪਣੇ ਨਾਲ ਲੈ ਜਾਂਦਾ ਵਾ, ਪਰ ਅੱਜ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਗੋਰਾ ਕੌਣ ਸੀ ਤੇ ਇਸ ਫੈਮਿਲੀ ਨੂੰ ਕਿੱਥੇ ਲੈ ਕੇ ਗਿਆ ਤੇ ਇਹ ਫੈਮਿਲੀ the and ਕੀ ਹੋਇਆ। ਹੁਣ ਟਾਈਮ ਬੀਤਦਾ ਜਾਂਦਾ ਵਾ ਤੇ ਔਰਤਾਂ ਦਾ Highway 16 ਤੋਂ ਲਾਪਤਾ ਹੋਣ ਦਾ ਸਿਲਸਿਲਾ ਵੀ ਚੱਲਦਾ ਰਹਿੰਦਾ ਤੇ ਪੁਲਿਸ ਸੁੱਤੀ ਰਹਿੰਦੀ ਆ ਤੇ ਕਿਸੇ ਵੀ ਕੇਸ ਨੂੰ ਇਨਵੈਸਟੀਗੇਟ ਨਹੀਂ ਕਰਦੀ। ਪਰ ਇੱਕ ਇੱਦਾਂ ਦਾ ਕੇਸ ਆਉਣ ਵਾਲਾ ਹੁੰਦਾ ਵਾ ਜਿੱਥੇ ਲਾਪਤਾ ਹੋਣ ਵਾਲੀ ਔਰਤ ਬਾਕੀਆਂ ਔਰਤਾਂ ਨਾਲੋਂ ਥੋੜ੍ਹੀ ਅਲੱਗ ਹੁੰਦੀ ਆ।
21 ਜੂਨ ਸਾਲ 2002, ਨਿਕੋਲ ਹੋਰ ਨਾਮ ਦੀ ਇੱਕ 24 ਸਾਲਾ ਔਰਤ ਪ੍ਰਿੰਸ ਜਾਰਜ ਲਾਗੇ ਟਰੀ ਪਲਾਂਟੇਸ਼ਨ ਦਾ ਕੰਮ ਕਰਦੀ ਸੀ। ਨਿਕੋਲ ਹੋਰ ਨੇ ਪ੍ਰਿੰਸ ਜਾਰਜ ਤੋਂ ਸਮਿਦਰਸ ਤੱਕ ਜਾਣਾ ਹੁੰਦਾ ਵਾ ਤੇ ਇਹ Highway 16 ਤੇ ਕਿਸੇ ਗੱਡੀ ਨੂੰ ਹੱਥ ਦੇ ਕੇ ਲਿਫਟ ਮੰਗਦੀ ਆ ਤੇ ਇਹੀ ਲਾਸਟ ਮੋਮੈਂਟ ਹੀ ਜਦੋਂ ਨਿਕੋਲ ਹੋਰ ਨੂੰ ਕਿਸੇ ਵੱਲੋਂ ਜਿੰਦਾ ਵੇਖਿਆ ਗਿਆ। ਪਰ ਇਸ ਕੇਸ ਵਿੱਚ ਕੀ ਖਾਸ ਗੱਲ ਸੀ ਜੋ ਬਾਕੀ ਔਰਤਾਂ ਦੇ ਕੇਸ ਵਿੱਚ ਨਹੀਂ ਸੀ? ਨਿਕੋਲ ਹੋਰ ਇੱਕ ਵਧੀਆ, ਸਟੇਬਲ ਤੇ ਪੜ੍ਹੀ ਲਿਖੀ ਵਾਈਟ ਫੈਮਿਲੀ ਵਿੱਚੋਂ ਆਉਂਦੀ ਸੀ ਤੇ ਇੱਕ ਪ੍ਰਿਵਿਲੇਜ ਕਲਾਸ ਵਿੱਚੋਂ ਆਉਣ ਕਰਕੇ ਸੁਸਾਇਟੀ ਵੱਲੋਂ ਬਣਾਏ ਰੂਲਾਂ ਦੇ ਮੁਤਾਬਕ ਨਿਕੋਲ ਹੋਰ ਦੀ ਲਾਈਫ ਦੀ ਵੈਲਿਊ ਬਾਕੀ ਲਾਪਤਾ ਹੋਈਆਂ ਔਰਤਾਂ ਨਾਲੋਂ ਜ਼ਿਆਦਾ ਸੀ, ਕਿਉਂਕਿ ਬਾਕੀ ਔਰਤਾਂ ਜਾਂ ਤੇ ਇੰਡੀਜਨਸ ਕਮਿਊਨਿਟੀ ਵਿੱਚੋਂ ਆਉਂਦੀਆਂ ਸੀ ਤੇ ਜਾਂ ਫਿਰ ਇੱਦਾਂ ਦੇ ਪਰਿਵਾਰਾਂ ਵਿੱਚੋਂ ਹੁੰਦੀਆਂ ਸੀ ਜੋ ਸੋਸ਼ਲੀ ਮਾਰਜਨਲਾਈਜ਼ਡ ਤੇ ਡਿਸਐਡਵਾਂਟੇਜਡ ਹੁੰਦੇ ਸੀ। ਨਿਕੋਲ ਹੋਰ ਦੇ ਕੇਸ ਤੋਂ ਬਾਅਦ RCMP ਉਸੇ ਵੇਲੇ ਹਰਕਤ ਵਿੱਚ ਆਉਂਦੀ ਆ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ ਤੇ ਇਹ ਕੇਸ ਮੀਡੀਆ ਵਿੱਚ ਵੀ ਬਹੁਤ ਜ਼ਿਆਦਾ ਹਾਈਲਾਈਟ ਹੋ ਜਾਂਦਾ। ਜਦੋਂ ਮੀਡੀਆ ਵਿੱਚ ਕੋਈ ਚੀਜ਼ ਹਾਈਲਾਈਟ ਹੋ ਜਾਂਦੀ ਆ ਤੇ ਫਿਰ ਆਪਣਾ ਫੇਸ ਬਚਾਉਣ ਦੇ ਲਈ ਪੁਲਿਸ ਵੀ ਉਸੇ ਵੇਲੇ ਹਰਕਤ ਵਿੱਚ ਆਉਂਦੀ ਆ। ਜਿਨ੍ਹਾਂ ਲੋਕਾਂ ਦੀਆਂ ਆਵਾਜ਼ਾਂ ਕਈ ਸਾਲਾਂ ਤੋਂ ਦੱਬੀਆਂ ਸੀ, ਉਹਨਾਂ ਨੂੰ ਹੁਣ ਇੱਕ ਪਲੇਟਫਾਰਮ ਮਿਲ ਗਿਆ ਤੇ ਕਈ ਪਰਿਵਾਰ ਹੌਲੀ-ਹੌਲੀ ਸਾਹਮਣੇ ਆਉਂਦੇ ਗਏ ਤੇ ਇੱਕ ਇੱਕ ਕਰਕੇ ਆਪਣੇ ਲਾਪਤਾ ਬੱਚਿਆਂ ਦੀਆਂ ਕਹਾਣੀਆਂ ਮੀਡੀਆ ਨੂੰ ਦੱਸਦੇ ਗਏ। ਕੇਸਾਂ ਦੀ ਗਿਣਤੀ ਵੱਧਦੀ ਵੇਖ 2005 ਵਿੱਚ ਪੁਲਿਸ ਨੇ ਇੱਕ ਟਾਸਕ ਫੋਰਸ ਬਣਾਈ, ਜਿਹਦਾ ਨਾਮ ਰੱਖਿਆ ਗਿਆ ਈ ਪਾਨਾ। ਈ ਦਾ ਮਤਲਬ ਹੀ RCMP ਦੀ ਈ ਡਿਵੀਜ਼ਨ ਤੇ ਪਾਨਾ ਇੱਕ ਦੇਵੀ ਦਾ ਨਾਮ ਹੁੰਦਾ ਵਾ ਕੈਨੇਡੀਅਨ ਇੰਡੀਜਨਸ ਕਲਚਰ ਦੇ ਵਿੱਚ, ਤੇ ਮੰਨਿਆ ਜਾਂਦਾ ਵਾ ਕਿ ਮਰਨ ਤੋਂ ਬਾਅਦ ਇਹ ਦੇਵੀ ਤੁਹਾਡੀ ਆਤਮਾ ਦੀ ਰੱਖਿਆ ਕਰਦੀ ਆ ਉਦੋਂ ਤੱਕ ਜਦੋਂ ਤੱਕ ਤੁਹਾਡੀ ਆਤਮਾ ਜਾਂ ਤੇ ਸਵਰਗ ਵਿੱਚ ਨਹੀਂ ਪਹੁੰਚ ਜਾਂਦੀ ਤੇ ਜਾਂ ਫਿਰ ਧਰਤੀ ਤੇ ਦੁਬਾਰਾ ਜਨਮ ਨਹੀਂ ਲੈ ਲੈਂਦੀ। ਇਸ ਈ ਪਾਨਾ ਟਾਸਕ ਫੋਰਸ ਨੂੰ 5 ਮਿਲੀਅਨ ਦਾ ਬਜਟ ਤੇ 70 ਪੁਲਿਸ ਆਫੀਸਰ ਦਿੱਤੇ ਜਾਂਦੇ ਆ ਇਹਨਾਂ ਲਾਪਤਾ ਔਰਤਾਂ ਦੇ ਕੇਸਾਂ ਦੀ ਇਨਵੈਸਟੀਗੇਸ਼ਨ ਕਰਨ ਦੇ ਲਈ। ਤੇ ਈ ਪਾਨਾ ਦਾ ਸਭ ਤੋਂ ਪਹਿਲਾ ਕੰਮ ਹੁੰਦਾ ਵਾ ਦਿਨੋਂ ਦਿਨ ਵੱਧ ਰਹੇ ਕੇਸ ਨੰਬਰ ਨੂੰ ਲਿਮਿਟ ਕਰਨਾ। ਉਹਨਾਂ ਚਾਰ ਕੰਡੀਸ਼ਨਾਂ ਰੱਖੀਆਂ ਕਿਸੇ ਮਿਸਿੰਗ ਪਰਸਨ ਨੂੰ Highway 16 ਦੇ ਨਾਲ ਲਿੰਕ ਕਰਨ ਦੇ ਲਈ। ਪਹਿਲੀ ਕੰਡੀਸ਼ਨ ਇਹ ਹੀ ਕਿ ਟਾਸਕ ਫੋਰਸ ਸਿਰਫ ਲਾਪਤਾ ਔਰਤਾਂ ਦੇ ਕੇਸ ਇਨਵੈਸਟੀਗੇਟ ਕਰੂਗੀ, ਮਰਦਾਂ ਦੇ ਨਹੀਂ। ਦੂਜੀ ਕੰਡੀਸ਼ਨ ਹੀ ਕਿ ਲਾਪਤਾ ਹੋਈ ਔਰਤ ਕਿਸੇ ਰਿਸਕੀ ਕੰਮ ਦੇ ਵਿੱਚ ਇਨਵੋਲਵ ਹੋਣੀ ਚਾਹੀਦੀ ਆ, ਜਿਵੇਂ ਕੋਈ ਔਰਤ ਇਕੱਲੀ ਇਸ ਹਾਈਵੇ ਲਾਗੇ ਕੰਮ ਕਰਦੀ ਹੋਵੇ, ਜਿਵੇਂ ਨਿਕੋਲ ਹੋਆਰ ਟਰੀ ਪਲਾਂਟ ਕਰਦੀ ਸੀ, ਜਾਂ ਕਿਸੇ ਇਕੱਲੀ ਔਰਤ ਨੇ ਕਿਸੇ ਅਣਜਾਣ ਗੱਡੀ ਜਾਂ ਟਰੱਕ ਕੋਲੋਂ ਲਿਫਟ ਮੰਗੀ ਹੋਵੇ, ਜਾਂ ਉਹ ਕਿਸੇ ਹਾਈ ਰਿਸਕ ਵਾਲੇ ਪ੍ਰੋਫੈਸ਼ਨ ਦੇ ਵਿੱਚ ਇਨਵੋਲਵ ਹੋਵੇ, ਜਿਵੇਂ ਕਿ ਪ੍ਰੋਸਟੀਟਿਊਸ਼ਨ। ਅਗਲੀ ਕੰਡੀਸ਼ਨ ਹੀ ਕਿ ਵਿਕਟਮ ਦੀ ਬਾਡੀ ਹਾਈਵੇ ਦੇ 1 ਮੀਲ ਦੇ ਦਾਇਰੇ ਦੇ ਵਿੱਚੋਂ ਮਿਲੀ ਹੋਣੀ ਚਾਹੀਦੀ ਆ ਤੇ ਜਾਂ ਫਿਰ ਵਿਕਟਮ ਦੇ ਮਿਸਿੰਗ ਹੋਣ ਦੀ ਰਿਪੋਰਟ ਤੇ ਉਹਦੀ ਆਖਰੀ ਨੋਨ ਲੋਕੇਸ਼ਨ ਇਸ ਹਾਈਵੇ ਦੇ 1 ਮੀਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਆ। Highway 16 ਤੋਂ ਇਲਾਵਾ Highway 97, Highway 5 ਤੇ Highway 24 ਤੇ ਹੋਏ ਵੀ ਕੁਝ ਕੇਸਾਂ ਨੂੰ ਇਸ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਕੀਤਾ ਜਾਂਦਾ। ਤੇ ਆਖਰੀ ਰਿਕੁਆਇਰਮੈਂਟ ਹੁੰਦੀ ਆ ਕਿ ਲਾਪਤਾ ਹੋਈ ਔਰਤ ਦੇ ਕੇਸ ਦੇ ਵਿੱਚ ਉਹਦੇ ਕਿਸੇ ਜਾਣ ਪਛਾਣ ਦੇ ਫੈਮਿਲੀ ਮੈਂਬਰ ਦਾ ਲਿੰਕ ਨਹੀਂ ਹੋਣਾ ਚਾਹੀਦਾ। ਮੰਨ ਲਓ ਕਿ ਘਰ ਵਾਲਾ ਘਰ ਵਾਲੀ ਘਰੇ ਡੋਮੈਸਟਿਕ ਵਾਇਲੈਂਸ ਵਿੱਚ ਇਨਵੋਲਵ ਸੀ ਤੇ ਘਰ ਵਾਲੀ ਗਾਇਬ ਹੋ ਜਾਂਦੀ ਆ, ਜਿਹਦੇ ਵਿੱਚ ਸ਼ੱਕ ਸਿੱਧਾ ਘਰ ਵਾਲੇ ਤੇ ਜਾਊਗਾ। ਇੱਦਾਂ ਦੇ ਕੇਸ ਇਸ ਟਾਸਕ ਫੋਰਸ ਵੱਲੋਂ ਇਨਵੈਸਟੀਗੇਟ ਨਹੀਂ ਕੀਤੇ ਜਾਣਗੇ।
ਈਪਾਨਾ ਟਾਸਕ ਫੋਰਸ ਦੀਆਂ ਇਹਨਾਂ ਕੰਡੀਸ਼ਨਾਂ ਨੂੰ ਸੁਣ ਕੇ ਲਾਪਤਾ ਹੋਈਆਂ ਕੁਝ ਕੁੜੀਆਂ ਦੇ ਪਰਿਵਾਰ ਕਾਫੀ ਨਿਰਾਸ਼ ਹੋ ਜਾਂਦੇ ਆ, ਕਿਉਂਕਿ ਕਾਫੀ ਕੇਸ ਇਦਾਂ ਦੇ ਹੀ ਜੋ Highway 16 ਦੇ ਵਿੱਚੋਂ ਨਿਕਲਦੇ ਅਨੇਕਾਂ ਕੱਚੇ ਰਸਤਿਆਂ ਉੱਪਰ ਹੋਏ ਹੁੰਦੇ ਆ ਤੇ ਇਹ ਕੱਚੇ ਰਸਤੇ Highway 16 ਵਿੱਚੋਂ ਨਿਕਲ ਕੇ ਕਈ ਮੀਲ ਅੰਦਰ ਤੱਕ ਜਾਂਦੇ ਹੀ ਜੰਗਲ ਦੇ ਵਿੱਚ। ਜਿਵੇਂ ਕਿ ਇੱਕ ਮੈਡੀਸਨ ਸਕਾਟ ਨਾਮ ਦੀ ਕੁੜੀ ਦਾ ਕੇਸ ਆ, ਜੋ ਵੈਂਡਰਹੂਫ ਲਾਗੇ ਇੱਕ ਲੇਕ ਤੇ ਇਕੱਲੀ ਕੈਂਪਿੰਗ ਕਰਨ ਗਈ ਤੇ ਵਾਪਸ ਨਹੀਂ ਆਈ। 2011 ਦਾ ਇਹ ਕੇਸ ਮੀਡੀਆ ਵਿੱਚ ਕਾਫੀ ਹਾਈਲਾਈਟ ਹੋਇਆ, ਪਰ ਇਹ ਕੇਸ ਨੂੰ ਈਪਾਨਾ ਟਾਸਕ ਫੋਰਸ ਵੱਲੋਂ ਨਹੀਂ ਚੁੱਕਿਆ ਗਿਆ, ਕਿਉਂਕਿ ਜਿਹੜੀ ਜਗ੍ਹਾ ਤੋਂ ਮੈਡੀਸਨ ਸਕਾਟ ਗਾਇਬ ਹੋਈ ਹੁੰਦੀ ਆ, ਉਹ ਲੇਕ Highway 16 ਤੋਂ 1 ਮੀਲ ਦੇ ਦਾਇਰੇ ਦੇ ਵਿੱਚ ਨਹੀਂ ਹੁੰਦੀ। ਤੇ ਗਾਇਬ ਹੋਣ ਤੇ 12 ਸਾਲ ਬਾਅਦ 2023 ਵਿੱਚ ਮੈਡੀਸਨ ਸਕਾਟ ਦੀ ਲਾਸ਼ ਮਿਲਦੀ ਆ ਘਟਨਾ ਵਾਲੀ ਥਾਂ ਤੋਂ 16 ਕਿਲੋਮੀਟਰ ਦੂਰ ਇੱਕ ਜੰਗਲ ਦੇ ਵਿੱਚ। ਮੈਡੀਸਨ ਸਕਾਟ ਦੀ ਲਾਸ਼ ਤੇ ਮਿਲ ਗਈ, ਪਰ ਉਹਨੂੰ ਮਾਰਨ ਵਾਲਾ ਕੌਣ ਸੀ, ਇਹ ਅੱਜ ਤੱਕ ਪਤਾ ਨਹੀਂ ਲੱਗ ਸਕਿਆ। ਤੇ ਇਦਾਂ ਹੀ ਹੋਰ ਵੀ ਕਈ ਕੇਸ ਹੁੰਦੇ ਆ ਜਿਨ੍ਹਾਂ ਨੂੰ 1 ਮੀਲ ਦੇ ਦਾਇਰੇ ਵਿੱਚ ਨਾ ਹੋਣ ਕਰਕੇ ਇਗਨੋਰ ਕਰ ਦਿੱਤਾ ਜਾਂਦਾ। ਤੇ ਸਿਰਫ 18 ਕੇਸ ਇਦਾਂ ਦੇ ਹੁੰਦੇ ਆ ਜੋ ਈਪਾਨਾ ਟਾਸਕ ਫੋਰਸ ਦੀਆਂ ਚਾਰ ਰਿਕੁਆਇਰਮੈਂਟਾਂ ਨੂੰ ਪੂਰਾ ਕਰਦੇ ਸੀ। ਹੁਣ 2005 ਵਿੱਚ ਪੁਲਿਸ ਦੀ ਟਾਸਕ ਫੋਰਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ ਤੇ ਪੁਲਿਸ ਦੇ ਕਰਮਚਾਰੀ 750 ਤੋਂ ਵੱਧ ਐਵੀਡੈਂਸ ਬਾਕਸਿਸ ਨੂੰ ਖੋਲ੍ਹਦੇ ਆ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਹੀ ਪੇਪਰ ਵਰਕ ਪਿਆ ਹੁੰਦਾ ਵਾ, ਜੋ ਪਿਛਲੇ 35-40 ਸਾਲਾਂ ਤੋਂ ਪੁਲਿਸ ਨੇ ਥੋੜ੍ਹੀ ਬਹੁਤ ਇਨਵੈਸਟੀਗੇਸ਼ਨ ਕਰਕੇ ਇਕੱਠੇ ਕੀਤੇ ਹੁੰਦੇ ਆ। 7 ਸਾਲ ਬਾਅਦ 2012 ਵਿੱਚ ਪੁਲਿਸ ਨੂੰ ਫਾਈਨਲੀ ਇੱਕ DNA match ਮਿਲਦਾ। ਕੇਸ ਹੁੰਦਾ ਵਾ 1974 ਵਿੱਚ ਲਾਪਤਾ ਹੋਈ 16 ਸਾਲਾਂ ਦੀ ਕੋਲੀਨ ਮੈਕਮਿਲਨ ਦਾ। ਕੋਲੀਨ ਮੈਕਮਿਲਨ ਅਗਸਤ 1974 ਵਿੱਚ ਲਾਕਲਾ ਹਾਸ਼ ਨਾਮ ਦੇ ਇੱਕ ਟਾਊਨ ਤੋਂ ਲਾਪਤਾ ਹੁੰਦੀ ਆ ਤੇ ਇੱਕ ਮਹੀਨੇ ਬਾਅਦ ਪੁਲਿਸ ਨੂੰ ਉਹਦੀ ਲਾਸ਼ ਮਿਲਦੀ ਆ। ਤੇ ਜਿਹੜੇ ਬੰਦੇ ਦਾ DNA match ਹੁੰਦਾ ਵਾ ਕੋਲੀਨ ਵਾਲੇ ਕੇਸ ਦੇ ਵਿੱਚ ਮਿਲੇ DNA ਨਾਲ, ਉਹਦਾ ਨਾਮ ਹੁੰਦਾ ਵਾ ਬੌਬੀ ਜੈਕ ਫਾਊਲਰ, ਇੱਕ ਅਮਰੀਕਨ ਰੇਪਿਸਟ ਤੇ ਸੀਰੀਅਲ ਕਿਲਰ। ਬੌਬੀ ਜੈਕ ਫਾਊਲਰ ਇੱਕ ਟ੍ਰਾਂਜ਼ੀਐਂਟ ਵਰਕਰ ਹੁੰਦਾ ਵਾ, ਜੋ ਕੰਮ ਦੀ ਭਾਲ ਦੇ ਵਿੱਚ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਟਰੈਵਲ ਕਰਦਾ ਰਹਿੰਦਾ ਸੀ। ਇਹਦਾ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ ਤੇ ਜਿੱਥੇ ਇਹਨੂੰ ਕੰਮ ਮਿਲਦਾ ਸੀ, ਇਹ ਉੱਥੇ ਹੀ ਰੁਕ ਜਾਂਦਾ ਸੀ। ਕੈਨੇਡਾ ਵਿੱਚ ਬ੍ਰਿਟਿਸ਼ ਕੋਲੰਬੀਆ, ਕਿਊਬੈਕ ਤੇ ਅਲਬਰਟਾ ਕੈਨੇਡਾ ਦੀ ਲੰਬਰ ਇੰਡਸਟਰੀ ਦਾ 81% ਰਿਪਰੈਜ਼ੈਂਟ ਕਰਦੇ ਆ ਤੇ ਇੱਥੋਂ ਦੀਆਂ 100 ਮਿੱਲਾਂ ਦੇ ਵਿੱਚ ਤੇ ਲੰਬਰ ਇੰਡਸਟਰੀ ਦੇ ਵਿੱਚ ਸ਼ਾਰਟ ਟਰਮ ਸੀਜ਼ਨਲ ਕੰਮ ਵਾਧੂ ਹੁੰਦਾ। ਤੇ ਬੌਬੀ ਜੈਕ ਫਾਊਲਰ 1970 ਤੋਂ ਲੈ ਕੇ 1985 ਤੱਕ ਇਸ Highway 16 ਦੇ ਉੱਤੇ ਪੈਂਦੇ ਛੋਟੇ-ਛੋਟੇ ਪਿੰਡਾਂ ਵਿੱਚ ਕੰਮ ਦੀ ਭਾਲ ਵਿੱਚ ਫਿਰਦਾ ਦੱਸਿਆ ਜਾਂਦਾ। ਇਹਦੇ ਬਾਰੇ ਜੋ ਅਗਲੀ ਗੱਲ ਦੱਸੀ ਗਈ ਆ, ਉਹ ਇਹ ਆ ਕਿ ਇਹ ਆਪਣੀ ਗੱਡੀ ਵਿੱਚ ਹਾਈਵੇ ਉੱਪਰ ਹਿਚ ਹਾਈਕਰਸ ਦੀ ਭਾਲ ਵਿੱਚ ਰਹਿੰਦਾ ਸੀ। ਹਿਚ ਹਾਈਕਰਸ ਉਹਨਾਂ ਲੋਕਾਂ ਨੂੰ ਕਹਿੰਦੇ ਆ ਜੋ ਸੜਕ ਤੇ ਜਾਂਦੀਆਂ ਗੱਡੀਆਂ ਨੂੰ ਹੱਥ ਦੇ ਕੇ ਲਿਫਟ ਮੰਗ ਕੇ ਟਰੈਵਲ ਕਰਦੇ ਆ। ਤੇ Highway 16 ਬੌਬੀ ਜੈਕ ਫਾਊਲਰ ਲਈ ਇੱਕ ਤਰ੍ਹਾਂ ਦੀ ਹੰਟਿੰਗ ਗਰਾਊਂਡ ਦੱਸੀ ਜਾਂਦੀ ਆ। ਇਹਦੇ ਵੱਲੋਂ ਕਤਲ ਕੀਤੀ ਗਈ ਕੋਲੀਨ ਮੈਕਮਿਲਨ ਦੀ ਜਿਹੜੀ ਜਗ੍ਹਾ ਲਾਸ਼ ਮਿਲੀ ਸੀ, ਉਸੇ ਜਗ੍ਹਾ ਦੇ ਕੋਲ ਹੀ ਗੇਲ ਵੇਜ਼ ਤੇ ਪਾਮੇਲਾ ਡਾਰਲਿੰਗਟਨ ਦੀਆਂ ਲਾਸ਼ਾਂ ਵੀ ਪੁਲਿਸ ਨੂੰ ਲੱਭਦੀਆਂ। ਪਰ ਇਹਨਾਂ ਕੇਸਾਂ ਵਿੱਚ ਪੁਲਿਸ ਕੋਲ ਕੋਈ ਵੀ ਪੱਕਾ ਸਬੂਤ ਨਹੀਂ ਹੁੰਦਾ ਜੋ ਬੌਬੀ ਜੈਕ ਫਾਊਲਰ ਨੂੰ ਇਹਨਾਂ ਦੋ ਕੁੜੀਆਂ ਦੇ ਕੇਸ ਨਾਲ ਕਨੈਕਟ ਕਰ ਸਕੇ। 1995 ਵਿੱਚ ਅਮਰੀਕਾ ਦੇ ਔਰੀਗਨ ਦੇ ਨਿਊਪੋਰਟ ਸ਼ਹਿਰ ਵਿੱਚ ਇੱਕ ਮੋਟਲ ਅੰਦਰ ਬੌਬੀ ਜੈਕ ਫਾਊਲਰ ਨੇ ਇੱਕ ਔਰਤ ਨੂੰ ਕਿਡਨੈਪ ਕਰਕੇ ਰੱਖਿਆ ਹੁੰਦਾ ਤੇ ਕਿਸੇ ਤਰ੍ਹਾਂ ਇਹ ਔਰਤ ਇਹਦੀ ਕੈਦ ਵਿੱਚੋਂ ਭੱਜਣ ਵਿੱਚ ਕਾਮਯਾਬ ਹੁੰਦੀ ਆ। ਤੇ ਇਸ ਘਟਨਾ ਤੋਂ ਬਾਅਦ ਬੌਬੀ ਜੈਕ ਫਾਊਲਰ ਦੀ ਗ੍ਰਿਫਤਾਰੀ ਹੁੰਦੀ ਆ ਤੇ ਇਹਨੂੰ 16 ਸਾਲ ਲਈ ਜੇਲ੍ਹ ਵਿੱਚ ਘੱਲ ਦਿੱਤਾ ਜਾਂਦਾ। ਤੇ ਬੌਬੀ ਜੈਕ ਫਾਊਲਰ ਤੇ ਇਹ ਪਹਿਲਾ ਕੇਸ ਨਹੀਂ ਹੁੰਦਾ ਜਿਹੜਾ ਪਿਆ ਹੁੰਦਾ ਵਾ। 1992 ਵਿੱਚ ਓਰੀਗਨ ਵਿੱਚ ਹੀ ਇਹਦੇ ਉੱਤੇ ਦੋ ਹੋਰ ਕਤਲਾਂ ਦੇ ਕੇਸ ਦਾ ਸ਼ੱਕ ਹੁੰਦਾ ਤੇ 1970 ਵਿੱਚ ਅਮਰੀਕਾ ਦੇ ਟੈਕਸਸ ਵਿੱਚ ਵੀ ਇਹਨੇ ਇੱਕ ਬੰਦੇ ਤੇ ਜਨਾਨੀ ਦਾ ਕਤਲ ਕੀਤਾ ਹੁੰਦਾ। ਮਤਲਬ ਕਿ ਇਸ ਬੰਦੇ ਦੇ ਸਿਰ ਤੇ ਘੱਟੋ ਘੱਟ 4 ਕਤਲਾਂ ਦੇ ਕੇਸ ਪਹਿਲਾਂ ਹੀ ਹੈਗੇ ਸੀ। ਤੇ ਪੰਜਵਾਂ ਕੇਸ ਹੁੰਦਾ ਵਾ ਕੋਲੀਨ ਮੈਕਮਿਲਨ ਦਾ। ਪਰ ਬਦਕਿਸਮਤੀ ਨਾਲ ਇਹਦੀ 2006 ਵਿੱਚ ਓਰੇਗਨ ਦੀ ਜੇਲ੍ਹ ਵਿੱਚ ਲੰਗ ਕੈਂਸਰ ਨਾਲ ਮੌਤ ਹੋ ਜਾਂਦੀ ਆ, ਜਿਸ ਕਰਕੇ ਜਦੋਂ 2012 ਵਿੱਚ ਇਸ ਬੰਦੇ ਦਾ ਲਿੰਕ Highway of tears ਦੇ ਕੇਸਾਂ ਨਾਲ ਜੁੜਦਾ ਵਾ ਤੇ ਪੁਲਿਸ ਕੋਲ ਪੁੱਛਤਾਛ ਕਰਨ ਲਈ ਜਾਂ ਫਿਰ ਇਹਨਾਂ ਕੇਸਾਂ ਨੂੰ ਹੋਰ ਡੂੰਘਾਈ ਵਿੱਚ ਸਮਝਣ ਦਾ ਮੌਕਾ ਨਹੀਂ ਮਿਲਦਾ। ਤੇ ਬੌਬੀ ਜੈਕ ਫਾਊਲਰ ਵੱਲੋਂ Highway 16 ਤੇ ਹੋਰ ਕਿਹੜੀ-ਕਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹਦੇ ਬਾਰੇ ਪਤਾ ਨਹੀਂ ਲੱਗ ਸਕਿਆ। ਪਰ ਕੁਝ ਲੋਕਾਂ ਦਾ ਪੱਕਾ ਵਿਸ਼ਵਾਸ ਹੈ ਕਿ ਬੌਬੀ ਜੈਕ ਫਾਊਲਰ ਵੱਲੋਂ ਕੋਲੀਨ ਮੈਕਮਿਲਨ ਤੋਂ ਇਲਾਵਾ ਹੋਰ ਵੀ ਕਤਲ ਕੀਤੇ ਗਏ। ਪੁਲਿਸ ਦੀ ਈਪਾਨਾ ਟਾਸਕ ਫੋਰਸ ਨੇ ਹੁਣ ਤੱਕ 750 DNA sample ਲਏ ਹੁੰਦੇ ਆ, 2500 ਲੋਕਾਂ ਦੀਆਂ ਇੰਟਰਵਿਊਆਂ ਲਈਆਂ ਹੁੰਦੀਆਂ ਤੇ 1413 ਲੋਕਾਂ ਨੂੰ ਸ਼ੱਕ ਦੇ ਆਧਾਰ ਤੇ ਇਨਵੈਸਟੀਗੇਟ ਕੀਤਾ ਜਾਂਦਾ ਤੇ ਇਹਨਾਂ ਵਿੱਚੋਂ 100 ਦਾ ਪੋਲੀਗ੍ਰਾਫ ਟੈਸਟ ਵੀ ਹੁੰਦਾ। ਇੰਨੀ ਮਿਹਨਤ ਦੇ ਬਾਵਜੂਦ ਵੀ ਕੋਲੀਨ ਮੈਕਮਿਲਨ ਦਾ ਇਕੱਲਾ ਇਦਾਂ ਦਾ ਕੇਸ ਆ ਜਿਹਦੇ ਵਿੱਚ ਕਾਤਲ ਦਾ ਪਤਾ ਲੱਗ ਸਕਿਆ। ਤੇ ਨਿਕੋਲ ਹੋਅਰ ਦਾ ਕੇਸ, ਜਿਹੜੇ ਕੇਸ ਨੇ ਇਸ ਸਾਰੇ Highway of tears ਦੇ ਕੇਸਾਂ ਉੱਤੋਂ ਪਰਦਾ ਚੁੱਕਿਆ, ਇਹ ਕੇਸ ਵੀ ਅੱਜ ਤੱਕ ਸੋਲਵ ਨਹੀਂ ਕੀਤਾ ਜਾ ਸਕਿਆ ਤੇ ਨਾ ਹੀ ਨਿਕੋਲ ਹੋਅਰ ਦੀ ਲਾਸ਼ ਬਰਾਮਦ ਹੋਈ। Highway of tears ਮੀਡੀਆ ਵਿੱਚ 2002 ਦੇ ਲਾਗੇ ਹਾਈਲਾਈਟ ਹੁੰਦਾ ਵਾ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ। ਪਰ ਇੱਦਾਂ ਨਹੀਂ ਹੈ ਕਿ Highway 16 ਤੇ ਹੋਣ ਵਾਲੇ ਕੇਸਾਂ ਦੇ ਹਾਈਲਾਈਟ ਹੋਣ ਤੋਂ ਬਾਅਦ ਪੁਲਿਸ ਦੀ ਐਕਟੀਵਿਟੀ ਵਧਣ ਨਾਲ ਇਸ ਹਾਈਵੇ ਤੋਂ ਔਰਤਾਂ ਲਾਪਤਾ ਹੋਣੀਆਂ ਬੰਦ ਹੋ ਗਈਆਂ। 2005 ਤੋਂ ਲੈ ਕੇ 2023 ਤੱਕ 20 ਦੇ ਲਾਗੇ ਇੱਦਾਂ ਦੇ ਕੇਸ ਹੋ ਚੁੱਕੇ ਆ ਜਿੱਥੇ ਔਰਤਾਂ ਨੂੰ ਆਪਣੀ ਜਾਨ ਗਵਾਉਣੀ ਪਈ ਤੇ 11 ਕੇਸ ਇੱਦਾਂ ਦੇ ਆ ਜਿੱਥੇ ਔਰਤਾਂ ਅੱਜ ਵੀ ਲਾਪਤਾ ਆ। ਆਖਰੀ ਕੇਸ ਜੋ ਮੈਨੂੰ ਮਿਲਿਆ ਵਾ, ਉਹ ਹੈਗਾ ਵਾ ਅਕਤੂਬਰ 2023 ਦਾ ਤੇ ਇਹ ਕੇਸ ਵਿੱਚ ਵੀ ਇੱਕ ਇੰਡੀਜਨਸ ਕਮਿਊਨਿਟੀ ਦੀ ਔਰਤ ਚੈਲਸੀ ਕੋ ਮਿਸਿੰਗ ਹੁੰਦੀ ਆ ਤੇ ਇੱਕ ਮਹੀਨੇ ਬਾਅਦ Highway 16 ਦੇ ਲਾਗੇ ਹੀ ਉਹਦੀ ਲਾਸ਼ ਬਰਾਮਦ ਹੁੰਦੀ ਆ। ਪੁਲਿਸ ਦਾ ਮੰਨਣਾ ਵਾ ਕਿ ਇੰਨੇ ਸਾਲਾਂ ਤੋਂ ਜਿੰਨੇ ਵੀ ਕਤਲ ਜਾਂ ਲਾਪਤਾ ਹੋਣ ਦੇ ਕੇਸ ਸਾਹਮਣੇ ਆਏ ਆ, ਇਹ ਅਲੱਗ-ਅਲੱਗ ਲੋਕਾਂ ਵੱਲੋਂ ਕੀਤੇ ਗਏ ਆ ਤੇ ਇਹਨਾਂ ਵਿੱਚੋਂ ਜ਼ਿਆਦਾਤਰ ਇਸ ਇਲਾਕੇ ਵਿੱਚ ਆਉਣ ਵਾਲੇ ਟੈਂਪਰੇਰੀ ਵਰਕਰ ਮੰਨੇ ਜਾਂਦੇ ਆ ਜੋ ਲੰਬਰ ਇੰਡਸਟਰੀ ਦੇ ਵਿੱਚ ਕੰਮ ਕਰਦੇ ਸੀ। ਤੇ ਲਾਪਤਾ ਹੋਣ ਵਾਲੀਆਂ 99% ਔਰਤਾਂ ਸਮਾਜ ਦੇ ਬਿਲਕੁਲ ਪਿਛੜੇ ਵਰਗ ਤੋਂ ਆਉਂਦੀਆਂ ਸੀ। ਲਾਪਤਾ ਹੋਣ ਵਾਲੀਆਂ ਕੁਝ ਔਰਤਾਂ ਰਿਸਕੀ ਪ੍ਰੋਫੈਸ਼ਨਸ ਵਿੱਚ ਇਨਵੋਲਵ ਸੀ, ਜਿਵੇਂ ਕਿ ਪ੍ਰੋਸਟੀਟਿਊਸ਼ਨ, ਤੇ ਕੁਛ ਆਪਣੇ ਘਰੋਂ ਲੜ ਕੇ ਨਿਕਲੀਆਂ ਤੇ ਕੁਛ ਔਰਤਾਂ ਇਸ ਹਾਈਵੇ ਤੇ ਪੈਂਦੇ ਛੋਟੇ-ਛੋਟੇ ਪਿੰਡਾਂ ਵਿੱਚ ਵਧੀਆ ਪਬਲਿਕ ਟਰਾਂਸਪੋਰਟ ਨਾ ਹੋਣ ਕਰਕੇ ਕਿਸੇ ਅਣਜਾਣ ਬੰਦੇ ਤੋਂ ਲਿਫਟ ਮੰਗ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੀ ਮਜਬੂਰੀ ਕਰਕੇ ਸ਼ਿਕਾਰ ਹੋਈਆਂ। ਤੇ ਸ਼ਿਕਾਰ ਹੋਣ ਵਾਲੀਆਂ ਜ਼ਿਆਦਾਤਰ ਔਰਤਾਂ ਇੰਡੀਜਨਸ ਔਰਤਾਂ ਹੀ, ਕਿਉਂਕਿ ਇਸ ਹਾਈਵੇ ਤੇ ਕਾਫੀ ਇੰਡੀਜਨਸ ਕਮਿਊਨਿਟੀਜ਼ ਆ ਜੋ ਛੋਟੇ-ਛੋਟੇ ਗਰੁੱਪਾਂ ਵਿੱਚ ਜਗ੍ਹਾ ਜਗ੍ਹਾ ਰਹਿੰਦੀਆਂ ਵਾ। ਤੇ ਇਹਨਾਂ ਲੋਕਾਂ ਨਾਲ ਹਿਸਟਰੀ ਵਿੱਚ ਜੋ ਕੁਝ ਕੀਤਾ ਗਿਆ ਗੋਰਿਆਂ ਵੱਲੋਂ, ਕਿਤੇ ਨਾ ਕਿਤੇ ਉਹਦੇ ਹੀ ਕਰਕੇ ਇਹ ਲੋਕ ਅੱਜ ਵੀ ਇਸ ਹਾਲਾਤ ਵਿੱਚ ਆ ਜਿੱਥੇ ਇਹਨਾਂ ਕੋਲ ਨਾ ਹੀ ਕੰਮ ਕਾਰ ਆ ਤੇ ਨਾ ਹੀ ਇੱਕ ਸਟੇਬਲ ਲਾਈਫ।
ਤੇ ਪੁਲਿਸ ਦਾ ਰਵੱਈਆ ਵੀ ਇਹਨਾਂ ਵੱਲ ਰੇਸਿਜ਼ਮ ਨਾਲ ਭਰਿਆ ਹੁੰਦਾ ਵਾ, ਜੋ ਇੱਕ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਵੀ ਆਇਆ। ਸਰਕਾਰ ਵੱਲੋਂ ਕਈ ਪ੍ਰੋਗਰਾਮ ਵੀ ਚਲਾਏ ਗਏ ਸਪੈਸ਼ਲੀ ਔਰਤਾਂ ਨੂੰ ਅਗਾਹ ਕਰਨ ਲਈ ਕਿ ਇਸ Highway ਤੇ ਇਕੱਲੇ ਟਰੈਵਲ ਕਰਨਾ ਜਾਂ ਹਿਚ ਹਾਈਕ ਕਰਨਾ ਕਿੰਨਾ ਖਤਰਨਾਕ ਹੋ ਸਕਦਾ। ਤੇ ਜਗ੍ਹਾ ਜਗ੍ਹਾ ਬੋਰਡ ਵੀ ਲਾਏ ਗਏ ਆ, ਜਿਨ੍ਹਾਂ ਵਿੱਚ ਅਜਨਬੀ ਲੋਕਾਂ ਨਾਲ ਗੱਡੀ ਵਿੱਚ ਨਾ ਬਹਿਣ ਦੀ ਸਲਾਹ ਦਿੱਤੀ ਗਈ ਆ। ਤੇ 2017 ਵਿੱਚ ਬ੍ਰਿਟਿਸ਼ ਕੋਲੰਬੀਆ ਨੇ ਇਸ Highway ਤੇ ਪੈਂਦੇ ਛੋਟੇ-ਛੋਟੇ ਪਿੰਡਾਂ ਨੂੰ ਆਪਸ ਵਿੱਚ ਜੋੜਨ ਲਈ ਬੱਸਾਂ ਵੀ ਚਲਾਈਆਂ, ਤਾਂ ਕਿ ਲੋਕਾਂ ਨੂੰ ਲਿਫਟ ਮੰਗ ਕੇ ਟਰੈਵਲ ਨਾ ਕਰਨਾ ਪਵੇ। ਤੇ ਪੁਲਿਸ ਕੋਲ ਅੱਜ ਦੀ ਡੇਟ ਵਿੱਚ ਵੀ ਕੋਈ ਪੱਕਾ ਸਬੂਤ ਨਹੀਂ ਹੈਗਾ ਜੋ ਇਹ ਗੱਲ ਨੂੰ ਪ੍ਰੂਵ ਕਰਦਾ ਹੋਵੇ ਕਿ ਇਸ Highway ਤੇ ਕਿੰਨੇ ਸੀਰੀਅਲ ਕਿਲਰ ਆਪਰੇਟ ਕਰਦੇ ਆ। ਇਸ ਕਰਕੇ ਸਭ ਨੂੰ ਸਿਰਫ ਚੁਕੰਨੇ ਰਹਿਣ ਦੀ ਸਲਾਹ ਦਿੱਤੀ ਜਾ ਸਕਦੀ ਆ। ਤੇ ਪੁਲਿਸ ਕੋਲ ਵੀ ਇੰਨੇ ਰਿਸੋਰਸ ਨਹੀਂ ਹੈਗੇ ਕਿ ਉਹ ਸਾਰੇ ਇਲਾਕੇ ਨੂੰ ਮੋਨੀਟਰ ਕਰ ਸਕੇ। Highway 16 ਦੋਨਾਂ ਪਾਸਿਓਂ ਜੰਗਲਾਂ ਨਾਲ ਘਿਰਿਆ ਵਾ ਤੇ ਇਹ ਇੱਕ ਆਈਡੀਅਲ ਜਗ੍ਹਾ ਪ੍ਰੋਵਾਈਡ ਕਰਦਾ ਵਾ ਉਹਨਾਂ ਲੋਕਾਂ ਨੂੰ ਜੋ ਕਿਸੇ ਨੂੰ ਮਾਰਨ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਠਿਕਾਣੇ ਲਾਉਣ ਦੇ ਇਰਾਦੇ ਨਾਲ ਇੱਥੇ ਆਉਂਦੇ ਆ। ਬਾਕੀ ਇਨ ਜਨਰਲ ਮੈਨੂੰ ਨਹੀਂ ਲੱਗਦਾ ਕਿ ਇਸ Highway ਤੇ ਜੇ ਤੁਸੀਂ ਪ੍ਰੋਪਰ ਪਲੈਨਿੰਗ ਨਾਲ ਟਰੈਵਲ ਕਰਦੇ ਜੇ ਤੇ ਤਾਂ ਕੋਈ ਖਾਸ ਰਿਸਕ ਹੈਗਾ। ਜੇ ਤੁਸੀਂ ਰਾਤ ਵੀ ਰੁਕਦੇ ਜੇ ਤੇ ਕੋਈ ਇੱਦਾਂ ਦੀ ਜਗ੍ਹਾ ਚੁਣੋ ਜੋ ਸੇਫ ਹੋਵੇ ਤੇ ਇਕੱਲੇ ਕੈਂਪਿੰਗ ਕਰਨ ਤੋਂ ਬਚੋ, ਕਿਉਂਕਿ ਗੱਡੀ ਲਾ ਕੇ ਰੈਸਟ ਕਰਦੇ ਕੈਂਪਰਸ ਤੇ ਵੀ ਅਟੈਕ ਹੋ ਚੁੱਕੇ ਆ। ਤੇ ਇੱਦਾਂ ਦਾ ਹੀ ਇੱਕ ਕੇਸ ਸਾਹਮਣੇ ਆ ਚੁੱਕਿਆ ਵਾ ਆਸਟ੍ਰੇਲੀਅਨ ਟਰੈਵਲਰ ਲੂਕਾਸ ਫਾਲਰ ਦੇ ਕੇਸ ਦੇ ਵਿੱਚ। ਲੂਕਾਸ ਫਾਲਰ ਨੂੰ ਇਹਦੀ ਗਰਲਫ੍ਰੈਂਡ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ ਦੋ ਮੁੰਡਿਆਂ ਵੱਲੋਂ, ਜੋ ਘਰੋਂ ਵੱਧ ਤੋਂ ਵੱਧ ਕਤਲ ਕਰਨ ਦੇ ਇਰਾਦੇ ਨਾਲ ਨਿਕਲੇ ਸੀ। ਇਹਨਾਂ ਨੂੰ ਇੱਕ ਨੈਸ਼ਨਲ ਮੈਨ ਹੰਟ ਵਿੱਚ ਲੱਭ ਲਿਆ ਗਿਆ, ਪਰ ਫੜੇ ਜਾਣ ਤੋਂ ਪਹਿਲਾਂ ਹੀ ਇਹਨਾਂ ਦੋਵਾਂ ਵੱਲੋਂ ਆਤਮ ਹੱਤਿਆ ਕਰ ਲਈ ਗਈ। ਬਾਕੀ ਰਿਸਕ ਤੇ ਹਰ ਜਗ੍ਹਾ ਹੁੰਦਾ ਵਾ, ਪਰ Highway 16 ਤੇ ਲਾਪਤਾ ਹੋਣ ਵਾਲੀਆਂ ਔਰਤਾਂ ਕਿਸੇ ਖਾਸ ਤਰ੍ਹਾਂ ਦੇ ਬੈਕਗ੍ਰਾਉਂਡ ਤੋਂ ਆਉਂਦੀਆਂ ਸੀ ਤੇ ਕੁਝ ਸਪੈਸੀਫਿਕ ਹਾਲਾਤਾਂ ਵਿੱਚ ਹੋਣ ਕਰਕੇ ਸ਼ਿਕਾਰ ਬਣੀਆਂ। ਫੇਰ ਕਿਸੇ ਵੀਡੀਓ ਵਿੱਚ ਮੈਂ ਗੱਲ ਕਰੂੰਗਾ ਆਸਟ੍ਰੇਲੀਆ ਦੇ ਸੀਰੀਅਲ ਕਿਲਰ ਆਈਵਨ ਮਿਲਾਰਡ ਦੀ, ਜੋ ਸਿਡਨੀ ਤੋਂ ਮੈਲਬਨ ਦੇ ਵਿੱਚ ਪੈਂਦੇ Highway ਤੇ ਇੱਦਾਂ ਹੀ ਲਿਫਟ ਮੰਗਣ ਵਾਲੇ ਬੈਕਪੈਕਰਸ ਨੂੰ ਲੱਭ ਕੇ ਕਤਲ ਕਰਦਾ ਸੀ ਤੇ ਲਾਗੇ ਹੀ ਜੰਗਲ ਵਿੱਚ ਸੁੱਟ ਦਿੰਦਾ ਸੀ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।